ਹਾਂਜੀ, ਲਓ ਜੀ ਖੋਇਆ, ਕਿਆ ਬਾਤ ਵੀ, ਕਿਆ ਬਾਤ।
ਖੋਇਆ ਵੇਲਾ ਚਮਚੇ ਨਾਲ ਨਹੀਂ ਲਾਂਦਾ।
ਹਾਂਜੀ, ਇਹ ਢਿੱਲਾ ਨਹੀਂ ਲਾਇਆ ਚਾਚਾ?
ਨਹੀਂ, ਢਿੱਲਾ ਲਾਇਆ।
ਜੀ ਖੋਇਆ ਕੱਢਦੇ ਕੱਢਦਿਆਂ ਆ ਗਈ ਰੋਟੀ, ਮਾਮੇ ਦੀ ਰੋਟੀ ਆ ਗਈ ਤੇ ਸਮਝੋ ਸਾਡੀ ਵੀ ਆ ਹੀ ਗਈ।
ਤੁਸੀਂ ਵੀ ਖਾ ਲਓ।
ਆਓ ਜੀ, ਮਾਸ਼ਾਅੱਲਾ, ਨਾਲ ਹੀ ਰੋਟੀ। ਇਹ ਸਵਾਦ ਲੱਭਣਾ ਕਿਧਰ? ਇੱਧਰ ਖੋਇਆ ਲੱਗਦਾ ਜੀ ਖਰਾਬ ਅਗਰ ਦੁੱਧ ਹੋ ਜਾਵੇ ਤੇ ਉਹਨੂੰ ਕਿਸ ਤਰ੍ਹਾਂ ਸੈੱਟ ਕਰਨਾ। ਬੰਦਾ ਮੰਗਾਇਆ ਬਈ ਰਾਵੀ ਤੋਂ। ਹਾਂ ਹਾਂਜੀ।
ਥੋੜਾ ਪਾਵੀਂ, ਐ ਨਾ ਹੋਵੇ ਕਿ ਅੱਡੂ ਵਾਹਵਾ ਪਾ ਦੇਵੇ।
ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੋਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ, ਜੀ ਆਇਆਂ ਨੂੰ ਆਉਂਦੇ ਆ ਤੇ ਕਰਦੇ ਹਾਂ ਆਪਾਂ ਅੱਜ ਦਾ ਨਵਾਂ ਵਲੋਗ ਸ਼ੁਰੂ। ਵਲੋਗ ਅੱਜ ਕੀਤਾ ਰਾਤ ਦਾ ਸ਼ੁਰੂ ਕਿ ਰਾਤ ਅਸੀਂ ਕੱਢਣੇ ਆ ਖੋਇਆ, ਭੱਠੀ ਬਣਾਈ ਹੈ ਨਵੀਂ ਤੇ ਜਨਾਬ ਕੀਤਾ ਅੱਜ ਨਵਾਂ ਕੰਮ ਸ਼ੁਰੂ। ਅੱਗੇ ਸੀ ਗੈਸ ਵਾਲਾ ਤੇ ਹੁਣ ਬਣਾਤਾ ਅੱਗ ਵਾਲਾ। ਡੱਕੇ ਡੁੱਕੇ ਰੱਖੇ ਨੇ ਤੇ ਸ਼ਾਮ ਹੋ ਗਈ ਆ, ਲਾਈਟਾਂ ਮੱਚ ਗਈਆਂ ਬਾਰਡਰ ਦੀਆਂ। ਤੇ ਜੁੜੇ ਰਹਿਣਾ ਤੇ ਵਲੋਗ ਪੂਰਾ ਵੇਖਣਾ।
ਠੀਕ ਹੈ, ਵੇਖਦੇ ਪਿਆ।
ਹਾਂ।
ਵਾਹ ਬਈ ਵਾਹ, ਹੁਣ ਪਤਾ ਸਹੀ ਲੱਗਦਾ ਈ।
ਲਓ ਜੀ,
ਚਿੱਟੀ ਲਾਈਟ ਨਾਲ ਕੋਈ ਨਹੀਂ ਦਿਸਦਾ ਪਿਆ।
ਖੋਇਆ ਬਈ ਖੋਇਆ।
ਖੋਇਆ ਪੱਲੇ ਹੋਇਆ।
ਮੋਟੇ ਦੀ ਵੀ ਲਾ ਤਸਵੀਰ, ਮੇਰੀ ਨਾ ਲਾ।
ਕਿਉਂ ਚਾਚਾ ਬਾਬਰ, ਕਿਉਂ ਨਹੀਂ ਲਾਉਣੀ? ਸਾਰਿਆਂ ਦੀ ਲੱਥੇਗੀ। ਖੋਇਆ ਬਈ ਖੋਇਆ ਬਣਾਉਣ ਵਾਸਤੇ ਜਨਤਾ ਪਹੁੰਚ ਚੁੱਕੀ ਹੈ। ਰਾਤ ਹੀ ਭੱਠੀ ਦਾ ਇੰਤਜ਼ਾਮ ਕਰ ਲਿਆ।
ਇਹ ਰਾਤੋਂ ਰਾਤ ਤਿਆਰ ਕੀਤੀ ਤੇ ਸਵੇਰ ਦੇ ਡਟੇ ਹੋਏ ਨੇ।
ਹਾਂਜੀ।
ਮੋਟਾ ਦੀ ਫੜੀ ਦੀ ਵੀ ਲਾ ਤਸਵੀਰ ਆ ਫੜ ਕੇ।
ਵੇਖ।
ਰਾਤੀ ਤਿਆਰ ਹੋਈ ਹੁੰਦੀ ਨਾ ਰਾਤੀ,
ਬਰਾਬਰ।
ਹਾਂ
ਇਹ ਟਾਈਮੋ ਟਾਈਮ ਵਿਹਲੇ ਹੋ ਜਾਣਾ ਸੀ ਆ ਮਾਰ ਕੇ ਸਾਰਾ ਖੋਲ।
ਰਾਤੀ ਥੱਲੋਂ ਤਾਂ ਤਿਆਰ ਕਰ ਲਈ ਇਹਨਾਂ ਮੁੜ ਤੁਸੀਂ
ਮੈਂ ਇੰਨੀ ਕੀਤੀ ਸੀ ਨਾ।
ਓਏ ਆ ਫੜ ਪਾਣੀ ਤੇ ਪੀ।
ਮੁੜ ਆ ਕੇ ਤਾਂ ਤੁਸੀਂ
ਓ ਭਾਈ, ਪਾਣੀ ਪੀ।
ਜੀ ਜੀ।
ਪਾਣੀ ਪੀ ਆ ਬਾਈ ਆ।
ਭੱਠੀ ਅੱਜ ਕੀਤੀ ਰਾਤ ਹੀ ਤਿਆਰ। ਇੱਧਰ ਸਮਾਨ ਬਣਿਆ ਪਿਆ ਸਾਡਾ, ਆਹ ਪੈਕ ਹੋਇਆ ਪਿਆ, ਸਾਰੀ ਦਿਹਾੜੀ ਚੱਲਿਆ ਕੰਮ ਅੱਜ।
ਇਹ ਝਾਤੀ ਮਰਵਾ ਯਾਰ।
ਖੋਏ ਦੀ ਵੱਜ ਗਈ ਚਾਤੀ। ਆਹ ਵਿਹਲੀ ਆ।
ਆਹੋ।
ਚਲੋ
ਸਾਲ ਪਿਆ ਹਾਂ।
ਯਾਰ ਯਾਰ ਬਾਬਰ
ਲਓ ਜੀ, ਫੁੱਲ ਦੇਸੀ ਮਾਹੌਲ ਤਰੀਕੇ ਨਾਲ ਜਨਾਬ ਤਿਆਰ ਹੋਣ ਦਾ ਖੋਇਆ, ਖੋਕਾ ਹੀ ਤਿਆਰ ਕਰਨਾ ਵੇਚਣ ਵਾਸਤੇ।
ਚੜ ਆਇਆ। ਤੇ ਹੋਰ ਉਦੋਂ ਚੱਲਿਆ ਸੀ ਤੇ ਬੜੀ ਮੁਸ਼ਕਲ ਥੱਲੇ।
ਢਾਹ ਵੀ ਪਾ ਦਿੱਤੀ ਚਾਚੇ ਨੇ।
ਹਾਂ।
ਚਾਚਾ ਸੋਡਾ ਲਾਇਆ।
ਉਹ ਨਹੀਂ ਥੱਲੇ ਲੱਗਣਾ।
ਕਿਆ ਚਾਚਾ ਸੋਡਾ ਲਾਇਆ?
ਨਹੀਂ, ਤੁਹਾਡਾ ਗੱਲ ਨਹੀਂ।
ਹਾਂ, ਰੰਗ ਕਾਲ ਗਿਆ। ਉਹ ਮੁੜ ਕੀਤਾ।
ਉਹ ਬਾਅਦ ਚ ਮਸਲਾ ਨਹੀਂ।
ਹਾਂ, ਅੱਜ ਚਿੱਟਾ ਚਿੱਟਾ ਬਣਦਾ ਪਿਆ।
ਅੰਦਰ।
ਜਿੰਨਾ ਸੇਕ ਤੇਜ਼ ਹੋਵੇ ਨਾ ਖੋਇਆ, ਓਨਾ ਹੀ ਚਿੱਟਾ ਲੱਥਦਾ।
ਹਾਂਜੀ,
ਮੱਠੀ ਮੱਠੀ ਅੱਗ ਹੋਵੇ ਨਾ, ਖੋਇਆ ਲਾਲ ਹੋ ਜਾਂਦਾ।
ਨਹੀਂ ਨਹੀਂ, ਭੱਠੀ ਵਾਲਾ ਤੇ ਜੁਗਾੜ ਬੜਾ VIP ਲੱਗਦਾ।
ਪੀਣਾ ਜੇ ਪਾਣੀ?
ਨਹੀਂ ਚਾਚਾ।
ਨਹੀਂ ਚਾਚਾ।
ਥੋੜੀ ਜਿਹੀ ਫਿਰ ਪਾਵਾਂ ਫਿਰ ਮਗਰੇ ਦੋ।
ਆਹੋ, ਸੁੱਟ ਦੇ।
ਚਲੀਏ।
ਹਾਂਜੀ, ਲਓ ਜੀ ਖੋਇਆ, ਕਿਆ ਬਾਤ ਵੀ, ਕਿਆ ਬਾਤ।
ਖੋਇਆ ਵੇਲਾ ਚਮਚੇ ਨਾਲ ਨਹੀਂ ਲਾਉਂਦਾ।
ਹਾਂਜੀ, ਇਹ ਢਿੱਲਾ ਨਹੀਂ ਲਾਇਆ ਚਾਚਾ?
ਨਹੀਂ, ਢਿੱਲਾ ਲਾਇਆ।
ਟਾਈਟ ਹੈ ਪੂਰਾ।
ਮੈਨੂੰ ਤਾਂ ਲੱਗਾ ਜਿਵੇਂ ਢਿੱਲਾ ਲੱਥਾ।
ਟੈਟ ਪੂਰਾ।
ਨਹੀਂ ਨਹੀਂ।
ਇਹ ਢਿੱਲਾ, ਉਹ ਚਿੱਟਾ ਹੈ ਨਾ, ਤਾਂ ਚਿੱਟਾ ਲੱਥਾ ਤਾਂ ਤੈਨੂੰ ਢਿੱਲਾ ਲੱਗਣ ਡਿਆ।
ਢਿੱਲਾ ਨਹੀਂ ਲਾਉਣਾ, ਤਗੜਾ ਲਾਉਣਾ।
ਹਾਂ, ਝਾੜ ਕੇ ਲਾਈ ਦਾ ਬੋਲ।
ਚਾੜ ਕੇ ਲਾਈਏ ਤੇ ਫਿਰ ਅੱਗੋਂ ਗੱਲਾਂ ਕਰਦੇ ਨੇ, ਤੁਹਾਡਾ ਖੋਇਆ ਲਾਲ ਕਿਉਂ ਹੈ?
ਬੋਲ ਕੇ ਦੱਸ ਜਰਾ ਮੂੰਹ ਰੱਖ ਕੇ।
ਤੇ ਉਹਨੂੰ ਪਤਾ ਹੀ ਦੱਸਣ ਦਿਆ ਕੀ ਹੋ ਗਿਆ।
ਆਵਾਜ਼ ਮੇਰੀ ਜਾਣਦਾ ਹੀ ਉਹ।
ਉਹਨੂੰ ਖੋਲ ਕੇ ਰੱਖ, ਉਹ ਢੱਕਣ ਖੋਲ ਕੇ ਰੱਖ ਤੂੰ।
ਜਾਣਦਾ ਹੀ ਭਾਈ, ਆਵਾਜ਼ ਪੂਰੀ। ਮਾਸ਼ਾਅੱਲਾ, ਕਿੰਨੇ ਪੂਰ ਕੱਢੇ ਉਸਤਾਦ ਜੀ ਅੱਜ?
ਹਾਂ।
ਆ ਪੰਜਵਾਂ ਪਾਇਆ ਹੁਣ।
ਲੈ ਵੀ ਚਾਚਾ, ਤੂੰ ਕਿੱਥੇ ਹੈ? ਤੈਨੂੰ ਨਹੀਂ ਪਤਾ ਚਾਚਾ ਬਾਬਰ?
ਨਹੀਂ ਯਾਰ, ਮੈਂ ਪੱਠੇ ਵੱਢਣ ਡਿਆ।
ਚਾਚੇ ਦੇ ਬਾਬਰ ਦੀ ਗੱਲਾਂ ਬੜੀਆਂ ਲਾਲ ਆਉਂਦੀਆਂ ਅੱਜ।
ਮੈਂ ਪੱਠੇ ਵੱਢਣ ਤੇ ਮੈਨੂੰ ਇਹਨਾਂ ਲਾਇਆ ਵਾ।
ਸਹੀ ਆ, ਮੈਂ ਸ਼ਾਇਦ ਤੈਨੂੰ ਨਹੀਂ ਖਵਾਈ ਉਹਨਾਂ ਹਨਾ।
ਚਾਚਾ।
ਨਹੀਂ, ਇਹਨਾਂ ਮੂੰਹ ਨੂੰ ਮੂੰਹ ਹੀ ਨਹੀਂ ਲਵਾਇਆ ਤੇ ਕੋਈ ਨਹੀਂ।
ਮੈਂ ਵੀ ਚਾਚੇ ਬਾਬਰ ਨਾਲ ਭਾਈ ਧੱਕਾ ਕਰਨ ਦੇ ਨੇ ਫੁੱਲ ਅੱਜ।
ਹਾਂ।
ਤੁਹਾਡੇ ਨਾਲ ਆਪ ਧੱਕਾ ਹੁੰਦਾ ਹੀ।
ਹਾਂਜੀ, ਆਓ ਜੀ, ਚਲੋ
ਚਲੋ ਮੌਜ ਹੈ ਭਾਈ ਇਹਨਾਂ ਦੀ।
ਸਵੇਰ ਦੇ ਇੱਥੇ ਹਨੇਰਾ ਹੋ ਗਿਆ ਜੀ।
ਕੋਈ ਗੱਲ ਨਹੀਂ।
ਮੈਂ ਵੀ ਹੁਣ ਭੱਠੀ ਦੇ ਖਲੋਵਾਂ।
ਆ ਧੂੰਆਂ ਨਿਕਲਦਾ ਹੀ ਪੂਰਾ।
ਹਾਂ, ਤੂੰ ਕਿੱਥੇ ਰਿਹਾ?
ਇੰਜ ਨਾ ਮਾਰ, ਦੁੱਧ ਮਾਰ ਚਾਰ ਫੇਰੇ ਦੁੱਧ ਮਾਰ, ਦੁੱਧ ਮਾਰ ਕੇ ਫੇਰ ਇਹਨੂੰ ਸਾਫ਼ ਕਰ।
ਬੋਲੀ ਜਾਂਦਾ ਰਿਹਾ, ਬੋਲੀ ਜਾਂਦਾ ਰਿਹਾ ਜੀ।
ਅੱਛਾ, ਜਾਣੇ।
ਲਓ ਜੀ, ਹੋ ਗਿਆ ਰੈਡੀ ਬਿਲਕੁਲ। ਲੁੱਕ ਚੈੱਕ ਕਰੋ ਭਾਈ ਤੁਸੀਂ, ਲੁੱਕ। ਸਾਰਾ ਦੁੱਧ ਖੁਸ਼ਕ ਹੋ ਗਿਆ ਵਾ।
ਆਹ ਤਾਂ ਬਣ ਗਿਆ ਪਨੀਰ।
ਪਨੀਰ ਬਣ ਗਿਆ ਭਾਈ।
ਚੱਲ ਜਿੰਮੀ, ਕੜਾਈ ਲਾ।
ਲਓ ਜੀ,
ਇਹਦਾ ਰੰਗ ਹੋਇਆ ਤੇ ਕੋਈ ਚਿੱਟਾ ਸੀ।
ਤੇ ਹੋਰ ਕੀ ਹੈ?
ਕੜਾਈ ਲੱਥ ਗਈ ਜੀ। ਹੁਣ ਇੱਥੇ ਥੋੜੀ ਜਿਹੀ ਇਹਦੀ ਭੁਨਾਈ ਹੋਏਗੀ ਅੱਗ ਮੱਠੀ ਦੇ,
ਆਹ ਉਹ ਛਿੱਲੀਆਂ ਲਾ ਦੇ।
ਕਿਉਂਕਿ ਸੇਕ ਹੁਣ ਨਾ ਭੱਠੀ ਦਾ ਹੀ ਬਹੁਤ ਹੈ।
ਕੀ ਕਰਨੇ
ਉਹ ਰੱਖਣਾ ਨਹੀਂ,
ਇਹਦਾ ਜਿਹੜਾ ਨਾ ਕੜਾਈ ਜਿਹੜਾ ਨਾ ਇਹਦੇ
ਉਹ ਨਹੀਂ ਰੱਖਣਾ।
ਛਿੰਨੀਆਂ ਨੂੰ ਨਾਲ ਡੱਕ ਜੂ ਐ।
ਨਾਲ ਤਿਆਰ ਹੋਏਗੀ ਹੁਣ।
ਉਹ ਤੇਜ਼ ਅੱਗ ਹੈ।
ਕੀ ਹੋਣਾ?
ਨਾਲ ਉਹ ਮੱਚ ਜਾਣੀ।
ਨਹੀਂ, ਉਹ ਮਚਾਕ ਕਰਨੀ ਆ।
ਇਹ ਨਹੀਂ ਚੱਲਣਾ। ਮੈਂ ਤਾਂ ਕਿਹਾ ਹੁਣ ਤੇ ਬਣਾਉਂਦਾ ਬੰਦਾ ਇਹ ਤਾਂ।
ਆ ਫੜ ਕੇ ਰੱਖ, ਛਿੱਲੇ ਨਾ ਰੱਖੀਂ।
ਹਾਂ ਬਈ, ਹੋ ਗਿਆ VIP ਕੰਮ ਕਿ ਨਹੀਂ?
ਠੀਕ ਹੈ, ਠੀਕ ਹੈ ਨਾ। Abrar ਨੂੰ ਫੜਾ ਦੇ। ਆ ਉੱਤੇ ਉਤਾ ਚਾ ਕੇ ਰੱਖੀ ਅਬਰਾਰ।
ਉਹ ਫੜਾ ਦੇ।
ਦੁੱਧ ਪਾ।
ਦੁੱਧ ਸੱਟ ਸਾਰਾ, ਗਲੀ ਵਿੱਚ ਕੱਢ ਲਵਾਂ।
ਪੁਣਿਆ ਹੈ।
ਆ ਪੁਣਿਆ ਆ।
ਲਓ ਜੀ, ਅਗਲੇ ਪੂਰ ਦੀ ਹੋ ਗਈ ਤਿਆਰੀ ਸ਼ੁਰੂ।
ਚੱਲ ਸਮੈਲ ਸਮੈਲ ਤੇਰਾ ਦੁੱਧ ਦਿੰਦਾ।
ਹਾਂ।
ਉਹ ਸਮੈਲ ਦਿੰਦਾ ਪਿਆ।
ਤੂੰ ਸੱਟ, ਪਨੀਰ ਬਣ ਜਾਏਗਾ। ਦੋ ਸਮੈਲ ਦਿੰਦਾ ਪਿਆ ਤਾਂ ਹੁਣ ਕੀ ਕਰੀਏ? ਪਨੀਰ ਮਾਰ ਲੈਂਦੇ ਆ।
ਨਾ, ਪਨੀਰ ਬਣ ਸਕਦਾ ਕੀ?
ਛੱਡ ਦੇ ਸਾਰਾ। ਕੀ ਹਾਲ? ਬਸ ਠੀਕ ਹੈ।
ਉਹ ਡਰਮੀ ਦੇ ਵਿੱਚ ਪਿਆ ਰਿਹਾ ਤਾਂ ਕਰਕੇ ਤੁਹਾਨੂੰ ਮਹਿਸੂਸ ਹੁੰਦਾ।
ਖੋਇਆ ਖੋਇਆ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਡੱਕੇ ਲਾ ਰਿਹਾ।
ਲਾਓ ਵੀ ਡੱਕੇ।
ਮਿੱਠਾ ਸੋਡਾ ਹੈਗਾ ਹੈ। ਨਹੀਂ, ਆ ਵੀ ਪਿਆ ਤਾਂ ਮਿੱਠਾ ਸੋਡਾ ਹੀ ਹੈ।
ਲਓ ਜੀ, ਸਾਨੂੰ ਜਿਹੜਾ ਨਾ ਇਹ ਸ਼ੱਕ ਪੈ ਰਿਹਾ ਕਿ ਦੁੱਧ ਅੱਲਾ ਨਾ ਕਰੇ ਖਰਾਬ ਹੋ ਗਿਆ ਹੋਵੇ, ਪਰ ਚੈੱਕ ਕਰਨੇ ਆ, ਅਗਰ ਉਬਾਲਾ ਆਉਂਦਾ ਹੈ ਤੇ ਲਾ ਕੇ ਵੇਹਨੇ ਆ ਕੀ ਬਣਦਾ ਕੀ ਨਹੀਂ ਬਣਦਾ। ਜੇ ਤਾਂ ਉਬਾਲਾ ਆ ਗਿਆ ਸਹੀ, ਸਮਝ ਲਓ ਦੁੱਧ VIP। ਇੱਧਰ ਮਾਮਾ ਲੱਗਾ ਵੇਖੋ।
ਇਹ ਤਾਂ ਪਨੀਰ ਹੀ ਮਾਮਾ ਫਿਰ।
ਤੇ ਕੋਈ ਨਹੀਂ, ਪਨੀਰ ਹੈ ਤੇ ਪਨੀਰ ਵਿਕਦਾ ਨਹੀਂ, ਇਹ ਵੀ barfi 'ਚ ਹੀ ਪੈਂਦਾ।
ਆਹੋ, ਚਲੋ।
ਪਨੀਰ ਨੂੰ ਪਨੀਰ ਹੀ ਸਮਝਾਂਗੇ।
ਬਿਲਕੁਲ ਬਿਲਕੁਲ, ਪਨੀਰ ਪਨੀਰ ਹੀ ਭਾਈ, ਪਨੀਰ ਆ ਬਿਲਕੁਲ।
ਤਾਂ ਤੇ ਮੈਂ ਸਾਈਡ ਤੇ ਪਹਿਲੇ ਉਹ ਕੱਢ ਲਿਆ ਦੂਜਾ ਖੋਇਆ।
ਚਲੋ ਹੁਣ ਦੂਜਾ ਚੈੱਕ ਕਰਨੇ ਆ, ਦੁੱਧ ਸਹੀ ਆ ਕਿ ਨਹੀਂ ਸਹੀ। ਜੀ ਖੋਇਆ ਕੱਢਦੇ ਕੱਢਦੇ ਆ ਗਈ ਰੋਟੀ, ਮਾਮੇ ਦੀ ਰੋਟੀ ਆ ਗਈ ਤੇ ਸਮਝੋ ਸਾਡੀ ਵੀ ਆ ਹੀ ਗਈ।
ਤੁਸੀਂ ਖਾ ਲਓ।
ਆਓ ਜੀ, ਮਾਸ਼ਾਅੱਲਾ, ਨਾਲ ਹੀ ਰੋਟੀ।
ਬਹਿ ਬਹਿ।
ਇਹ ਸਵਾਦ ਲੱਭਣਾ ਕਿਧਰ। ਇੱਧਰ ਖੋਇਆ, ਲਓ ਜੀ, ਆ ਗਿਆ ਵੀ ਕੰਮ ਉਬਾਲੇ ਤੇ।
ਥੱਲੇ ਬਹਿ ਜਾ। ਹਾਂ।
ਓਏ ਝੂਠ ਮਾਰਨ ਦਿਆ ਜੋ।
ਭਾਈ ਉਬਾਲੇ ਤੇ ਨਾ ਆਇਆ ਹੋਵੇ ਤੇ ਗੱਲ ਕਰ, ਗੰਢੇ ਵੇ ਸੜ ਗਏ, ਉਬਾਲੇ ਆਉਣ।
ਆ ਕੰਡਿਆਂ 'ਚ ਬਾਲਾ ਆਇਆ ਹੁੰਦੇ ਤੇ ਨਹੀਂ ਨਾ ਬਾਲਾ ਆਇਆ।
ਹਾਂਜੀ ਹਾਂਜੀ,
ਓਏ ਐਵੇਂ ਸੁੱਟਣ ਦਿਆ।
ਨਹੀਂ ਆ ਗਿਆ ਮਾਮਾ, ਰੋਟੀ ਖਾ, ਕਿਹਦੀ ਟੈਨਸ਼ਨ ਹੈਗੀ ਤੂੰ ਮਾਮਾ, ਰੋਟੀ ਖਾ। ਮਾਮਾ ਭਾਈ ਫੁੱਲ ਪ੍ਰੋਟੋਕੋਲ ਨਾਲ।
ਹਾਂ, ਲੱਗਾ।
ਨਹੀਂ ਯਾਰ, ਲੱਗਾ ਤਾਂ ਨਹੀਂ।
ਲੱਗ ਗਿਆ।
ਨਹੀਂ ਨਹੀਂ,
ਲੱਗ ਗਿਆ।
ਹਾਂ ਮਾਮਾ, ਲੱਗ ਗਿਆ,
ਆਹ ਫੁੱਟ ਬਣ ਗਿਆ ਲੈ।
ਬਣ ਗਏ, ਬਣ ਗਏ, ਹੁਣ ਬਣ ਗਏ, ਬਣ ਗਏ, ਨਜ਼ਰ ਆ ਗਿਆ।
ਉਮਰ ਹੋ ਗਈ ਦੁੱਧ ਦੇ ਚ ਤੇ ਇਹਨੂੰ ਮਿੱਠਾ ਸੋਡਾ ਲਾ, ਹੁਣੇ ਸੈੱਟ ਕਰ ਲੈਣਾ।
ਸੋਡਾ ਲਾ ਦੇਣੇ। ਲਓ ਵੀ ਇਹ ਵੀ ਤਰੀਕਾ ਭਾਈ ਸਿੱਖ ਲਈ ਅੱਜ, ਸਾਨੂੰ ਵੀ ਪਤਾ ਲੱਗ ਜਾਏ ਜੇ ਖਰਾਬ ਅਗਰ ਦੁੱਧ ਹੋ ਜਾਵੇ ਤੇ ਉਹਨੂੰ ਕਿਸ ਤਰ੍ਹਾਂ ਸੈੱਟ ਕਰਨਾ। ਬੰਦਾ ਮੰਗਾਇਆ ਬਈ ਰਾਵੀ ਤੋਂ। ਹਾਂ ਹਾਂਜੀ,
ਰਾਵੀ ਤੋਂ ਆਇਆ ਇਹ, ਪਤਾ ਨਹੀਂ ਕਿੱਥੋਂ ਉੱਠ ਕੇ ਆਇਆ,
ਥੋੜਾ ਪਾਵੀਂ ਐ ਨਾ ਹੋਵੇ ਕਿ ਅੱਡੂ ਬਾਵਾ ਪਾ ਦੇਵੇ।
ਕਿੱਥੋਂ ਉੱਠ ਕੇ ਆਇਆ ਰਾਵੀ ਤੋਂ ਇਹ।
ਉਹਨੂੰ ਪਤਾ ਭਾਈ, ਉਹ ਕਰ ਲਏਗਾ। ਪਾ ਦੇ ਪਾ, ਥੋੜਾ ਜਿਹਾ ਹੋਰ ਲਾ, ਥੋੜਾ ਜਿਹਾ ਲਾਈ ਬਸ।
ਲਾ ਲਾ ਲਾ
ਸਾਰਾ ਪਾਤਾ ਹੀ।
ਚੱਲ ਬਸ ਬੜਾ ਹਲਾ ਲਾ ਇਹਨੂੰ।
ਲਾ ਲਾ ਲਾ, ਖੁੱਲੇ ਦਿਲ ਨਾਲ।
ਇਹ ਤਾਂ ਦੁੱਧ ਨਾਲ ਸਾਡਾ ਪ੍ਰੈਂਕ ਹੋ ਗਿਆ ਭਾਈ, ਪ੍ਰੋਗਰਾਮ ਤੋਂ ਵੜ ਗਿਆ ਹਮਾਰਾ,
ਨਹੀਂ ਵੜਿਆ ਕੀ ਵਾੜਿਆ।
ਪਰ ਕੋਈ ਬਾਤ ਨਹੀਂ।
ਤੇ ਬਸ ਕਰ, ਤੂੰ ਥੋੜਾ ਆਉਣ
ਉਹ ਨਹੀਂ, ਮੈਂ ਜਿਹੜੀ
ਪਰ
ਗਿਆ
ਲਾਏ ਨਹੀਂ।
ਪਿੰਡਾਂ ਵਾਲੇ ਵੈਸੇ ਜੁਗਾੜੀ ਹੁੰਦੇ ਨੇ, ਕੋਈ ਨਾ ਕੋਈ ਐਸੇ ਜੁਗਾੜ ਲਾ ਹੀ ਲੈਣਾ।
6 ਕਿਲੋ ਦੁੱਧ ਹੈਗਾ।
ਪਈ ਜਾਂਦਾ ਹੀ ਸਤਾਈ ਜਾਂਦਾ ਹੀ, ਇਹ ਐਡਾ ਕਿਤੇ ਕਾਰੀਗਰ ਰਹਿ ਗਿਆ।
ਨਾ ਨਾ, ਛੱਡ ਦੇ।
ਪਰ ਹੋਇਆ ਛੱਡ ਦੇ।
ਆਖਰ ਕੋਈ ਕੰਮ ਕੀਤਾ ਵਾ।
ਹੋ ਗਿਆ ਜਨਾਬ ਉਸ ਤਰ੍ਹਾਂ ਹੀ। ਬਾਕੀ ਅੱਗੇ ਜੀ ਪ੍ਰੋਸੈਸ ਸਾਰਾ ਉਹੀ ਆ।
ਕੀ ਕੀਤਾ ਇਹ? ਕੀ ਕੀਤਾ ਜੀ?
ਉਹ ਟੱਪ ਚਲਾ ਛੱਡੇ ਨੇ, ਫੇਰ ਕੱਢਦੀਆਂ ਦੁੱਧ।
ਅਗਰ ਉਹ ਹੋ ਗਿਆ ਸਹੀ ਤੇ ਬਣ ਜਾਏਗੀ, ਖੋਇਆ ਬਣ ਜਾਏਗਾ,
ਟੱਪ ਪੂਰੇ ਲਾ ਮਿੱਟੀ ਚਲਾ ਛੱਡੇ।
ਨਹੀਂ ਚਲਾਏ ਤੇ ਇੱਧਰ ਸੁਣ ਆ, ਝੂਠ ਸੁਣ।
ਅਗਰ ਨਾ ਤਾਂ ਪਨੀਰ ਬਣ ਜਾਏਗਾ। ਬਾਕੀ ਪ੍ਰੋਸੈਸ ਸਾਰਾ ਉਹੀ ਆ।
ਅਜੇ ਇੱਕ ਪੰਜਾਂ ਦੀ ਪੂੜੀ ਹੋਰ ਹੈ, ਉਹ ਇੱਥੇ ਲੱਭਣੀ ਨਹੀਂ ਹੁਣ।
ਤੇ ਆਪਾਂ ਕਰਦੇ ਹਾਂ ਇੱਥੇ ਵਲੋਗ the and, ਕਿਉਂਕਿ ਵਲੋਗ ਬਹੁਤ ਲੰਮਾ ਹੋ ਗਿਆ।
ਉਹ ਫਿਰ ਪੰਜਾਂ ਹੀ ਡਿੰਗੀ ਹੈ।
ਤਾਂ ਵਲੋਗ ਦਾ ਕਰਦੇ ਐਂਡ। ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਤੇ ਆਪਾਂ ਮਿਲਦੇ ਹਾਂ ਇੱਕ ਨਵੇਂ ਵਲੋਗ 'ਚ।